ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ VIRSA COLLECTION ਤੇ। ਹੋਪਸ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਸਮਰ ਦੀ ਕਲੈਕਸ਼ਨ ਜੋ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਇਹਦੇ ਵਿੱਚ ਸਾਰੇ ਆਪਣੇ ਦੁਪੱਟਾ ਸੂਟ ਹੈ ਕਾਟਨ ਦੇ ਤੇ ਕੁਝ ਹੈਗੇ ਜਾਰਜਟ ਦੇ ਵੀ ਹੈਗੇ ਤੇ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਸੂਟ ਆਏ ਹੈ। ਤਾਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜਾ ਇਹ ਸੂਟ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਕਾਟਨ ਸੂਟ ਹੈ, ਇਹਨਾਂ ਤੇ ਆਰੀ ਵਰਕ ਹੋਇਆ ਹੋਇਆ ਤੇ ਚਿਕਨ ਦਾ ਦੁਪੱਟਾ ਹੈਗਾ। ਤੇ ਇਹਨਾਂ ਦੀ ਜਿਹੜੀ ਸ਼ਰਟ ਹੈ ਇੱਕ ਸੱਤਰ ਮੀਟਰ ਦੀ ਆਏਗੀ ਤੇ ਬਾਟਮ ਢਾਈ ਮੀਟਰ ਦੀ ਆਏਗੀ। ਬਹੁਤ ਵਧੀਆ ਸਟੱਫ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਜੇ ਤੁਸੀਂ ਜਿਹੜਾ ਸਕਰੀਨ ਤੇ ਤੁਸੀਂ ਸੂਟ ਦੇਖ ਰਹੇ ਹੋ, ਜਿਹੜੇ ਅੱਗੇ ਵੀ ਦੇਖੋਗੇ, ਜੇ ਤੁਸੀਂ ਉਹਨਾਂ 'ਚੋਂ ਕੋਈ ਵੀ ਬੁੱਕ ਕਰਨਾ ਚਾਹੁੰਦੇ ਹੋ ਤਾਂ ਉੱਤੇ ਆਪਣਾ ਨੰਬਰ ਚੱਲ ਰਿਹਾ, ਉੱਤੇ ਸਕਰੀਨਸ਼ਾਟ ਭੇਜ ਕੇ ਸਾਡੇ ਨਾਲ ਬੁੱਕ ਵੀ ਕਰਵਾ ਸਕਦੇ ਹੋ। ਬਾਕੀ ਜੇ ਤੁਹਾਨੂੰ ਕੋਈ ਵੀ ਡਾਊਟ ਹੈ ਸੂਟ ਦੇ ਰਿਲੇਟਡ, ਸਾਨੂੰ ਕਾਲ ਤੇ ਵੀ ਪੁੱਛ ਸਕਦੇ ਹੋ। ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਇਹਦੇ 'ਚ ਤੇ ਮਤਲਬ ਬਹੁਤ ਜ਼ਿਆਦਾ ਟ੍ਰੈਂਡਿੰਗ ਹੈ। ਜੇ ਤੁਸੀਂ ਲਓਗੇ ਤਾਂ ਬਹੁਤ ਵਧੀਆ ਲੱਗੇਗਾ ਤੁਹਾਡੇ। ਤੇ ਜਿਹੜਾ ਨੈਕਸਟ ਸੂਟ ਹੈਗਾ, ਇਹਦੇ ਤੇ ਜਿਹੜੀ ਬਾਟਮ ਹੈ ਤੇ ਚਿਕਨ ਦੀ ਬਾਟਮ ਆਏਗੀ ਤੇ ਇਹਤੇ ਵਰਕ ਹੋਇਆ ਹੋਇਆ ਜੋ ਕਿ ਬਹੁਤ ਸਾਫ਼ ਹੈ, ਬਹੁਤ ਵਧੀਆ ਕਢਾਈ ਹੋਈ ਹੈ। ਤੇ ਇਹਦੇ ਨਾਲ ਮਸ ਮਸਲੀਨ ਦਾ ਦੁਪੱਟਾ ਆਏਗਾ। ਜਿਹੜੀ ਸ਼ਰਟ ਹੈ ਢਾਈ ਮੀਟਰ ਦੀ ਆਏਗੀ, ਬਾਟਮ ਦੋ ਮੀਟਰ ਦੀ ਆਏਗੀ ਤੇ ਦੁਪੱਟਾ ਢਾਈ ਮੀਟਰ ਦਾ ਆਏਗਾ। ਇਹਦੇ 'ਚ ਵੀ ਬਹੁਤ ਸਾਰੇ ਡਿਜ਼ਾਈਨ ਹੈ। ਜੇ ਤੁਸੀਂ ਕਿਸੇ ਰਿਸ਼ਤੇਦਾਰ ਨੂੰ ਦੇਣਾ ਚਾਹੁੰਦੇ ਹੋ, ਖੁਦ ਵਾਸਤੇ ਖਰੀਦਣਾ ਚਾਹੁੰਦੇ ਹੋ, ਬਾਕੀ ਅੱਜ ਕੱਲ੍ਹ ਤਾਂ ਕੁੜੀਆਂ ਵੀ ਇਹ ਪਾ ਲੈਂਦੀਆਂ ਕਿ ਬਹੁਤ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਹੈ। ਇਹ 'ਤੇ ਕਢਾਈ ਹੋਈ ਹੋਈ ਤਾਂ ਤੁਹਾਨੂੰ ਕਰਾਉਣ ਦੀ ਵੀ ਲੋੜ ਨਹੀਂ ਤੇ ਪ੍ਰਾਈਸ ਵੀ ਬਹੁਤ ਘੱਟ ਹੈ। ਤੁਸੀਂ ਸਾਨੂੰ ਵੀਡੀਓ ਦੇਖਦੇ ਦੇਖਦੇ ਸਾਨੂੰ ਐਂ ਵੀ ਦੱਸਿਓ ਕਿ ਤੁਸੀਂ ਕਿਹੜੀ ਸਿਟੀ ਤੋਂ, ਕਿਹੜੀ ਸਟੇਟ ਤੋਂ ਜਾਂ ਕਿਹੜੇ ਪਿੰਡ ਤੋਂ ਦੇਖ ਰਹੇ ਹੋ, ਕਿਉਂਕਿ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਵੀ ਸਾਡੇ ਜਿਹੜੇ ਸਬਸਕ੍ਰਾਈਬਰ ਆ ਉਹ ਕਿੱਥੇ ਕਿੱਥੇ ਨੇ ਤੇ ਸਾਨੂੰ ਬਹੁਤ ਅੱਛਾ ਲੱਗਦਾ ਜਦੋਂ ਸਾਡੀ ਵੀਡੀਓ 'ਤੇ ਤੁਸੀਂ ਕਮੈਂਟ ਕਰਦੇ, ਸਾਡੇ ਚੈਨਲ ਨੂੰ ਐਂ ਸਪੋਰਟ ਕਰਿਓ ਤੇ ਅੱਗੇ ਅੱਗੇ ਆਪਦੇ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਜੇ ਤੁਸੀਂ ਸ਼ੇਅਰ ਕਰੋਗੇ ਤਾਂ ਆਪਣੇ ਨਾਲ ਹੋਰ ਵੀ ਭੈਣਾਂ ਜੁੜਨਗੀਆਂ, ਜਿਨ੍ਹਾਂ ਨਾਲ ਆਪਾਂ ਦੀ ਜਿਹੜੀ ਫੈਮਿਲੀ ਆ ਹੋਰ ਵੱਡੀ ਹੋਏਗੀ। ਤੇ ਇਹ ਵੀਡੀਓ ਨੂੰ ਲਾਈਕ ਵੀ ਕਰ ਦਿਓ। ਜਿਹੜਾ ਨੈਕਸਟ ਸੂਟ ਆਏਗਾ ਨਾ, ਉਹ ਬਹੁਤ ਹੀ ਸੋਹਣਾ ਡਿਜ਼ਾਈਨਰ ਸੂਟ ਹੈ ਤੇ ਇਹਦੇ ਨਾਲ ਬਹੁਤ ਵਧੀਆ ਕਨਸੈਪਟ ਆਇਆ। ਇਹਦਾ ਜਿਹੜਾ ਫੈਬਰਿਕ ਹੈ ਸੈਟਨ ਜਾਰਜਟ ਹੈ। ਸ਼ਰਟ, ਬਾਟਮ ਐਂਡ ਦੁਪੱਟਾ the complete set ਆਏਗਾ। ਪ੍ਰੀਮੀਅਮ ਡਿਜ਼ਾਈਨਿੰਗ ਹੈ ਤੇ ਫਿਨਿਸ਼ਿੰਗ ਤਾਂ ਬਹੁਤ ਵਧੀਆ। ਇਹਦੀ ਕੱਟ ਢਾਈ ਮੀਟਰ ਆਏਗੀ ਸਾਰੀ ਸ਼ਰਟ, ਬਾਟਮ ਤੇ ਦੁਪੱਟਾ ਦੀ। ਇਹਦੇ ਬਹੁਤ ਵਧੀਆ ਰਾਇਲ ਲੁੱਕ ਆਏਗੀ। ਤੁਸੀਂ ਬਿਲਕੁਲ ਟੈਨਸ਼ਨ ਨਾ ਲਿਓ ਕਿ ਇਹ ਰੰਗ ਤੁਹਾਡੇ ਤੋਂ ਸੋਹਣਾ ਨਹੀਂ ਲੱਗੂਗਾ, ਗੂੜਾ ਹੈ, ਫਿੱਕਾ ਹੈ, ਬਿਲਕੁਲ ਵੀ ਨਹੀਂ। ਇਹਦੀ ਆਪਾਂ ਵੀਡੀਓ ਵੀ ਆਪਦੇ ਚੈਨਲ ਤੇ ਪਾਵਾਂਗੇ ਸ਼ਾਰਟਸ, ਤੁਸੀਂ ਉੱਥੇ ਵੀ ਦੇਖ ਸਕਦੇ ਹੋ, ਬਹੁਤ ਵਧੀਆ ਲੱਗੇਗਾ ਤੁਹਾਡੇ। ਜਿਹੜਾ ਨੈਕਸਟ ਸੂਟ ਹੈਗਾ, ਇਹ ਵੀ ਬਹੁਤ ਸੋਹਣਾ, ਮਤਲਬ ਇਹ 'ਤੇ ਹੈਂਡ ਪੇਂਟ ਹੋਇਆ ਹੋਇਆ। ਇਹ ਕਾਟਨ ਦੀ ਸ਼ਰਟ ਹੈ ਤੇ ਕੋਰਾ ਕਾਟਨ ਹੈ ਤੇ ਐਂਡ ਜਿਹੜਾ ਇਹਦਾ ਦੁਪੱਟਾ ਹੈ ਉਹ ਔਰਗੈਂਜ਼ਾ ਦਾ ਆਏਗਾ ਤੇ ਬਹੁਤ ਵਧੀਆ ਸੂਟ ਹੈ, ਬਹੁਤ ਹੀ ਵਧੀਆ ਸਟੱਫ ਹੈਗਾ ਤੇ ਬਹੁਤ ਮਤਲਬ ਬਹੁਤ ਟ੍ਰੈਂਡਿੰਗ ਜਿਹਾ ਡਿਜ਼ਾਈਨ ਹੈ। ਤੁਸੀਂ ਇੰਸਟਾਗ੍ਰਾਮ ਤੇ ਸਾਡੇ ਸੂਟਸ ਦੇਖਦੇ ਹੀ ਹੋਵੋਗੇ। ਬਾਕੀ ਜੇ ਤੁਸੀਂ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਤੁਸੀਂ ਸਾਡੇ ਬਾਇਓ 'ਚ ਜਾ ਕੇ ਉਹ ਪੇਜ ਨੂੰ ਫੋਲੋ ਵੀ ਕਰ ਸਕਦੇ ਹੋ। ਜਿਹੜੇ ਆਪਣੇ ਲਾਸਟ ਸੂਟ ਹੈ, ਇਹ ਕਾਟਨ ਦੁਪੱਟਾ ਸੂਟ ਹੈਗੇ ਹੈ। ਇਹਨਾਂ ਦਾ ਫੈਬਰਿਕ ਬਹੁਤ ਜ਼ਿਆਦਾ ਵਧੀਆ, ਇਹਨਾਂ ਤੇ ਵੀ ਆਰੀ ਵਰਕ ਹੋਇਆ ਹੋਇਆ ਤੇ ਕੁਆਲਿਟੀ ਬਹੁਤ ਅੱਛੀ ਫਾਈਨ ਹੈ। ਤੇ ਜਿਹੜਾ ਬਾਟਮ ਹੈ ਉਹ ਵੀ ਕੈਮਰਿਕ ਕਾਟਨ ਹੈ, ਪਾਕਿਸਤਾਨੀ ਲੇਸ ਦਾ ਉਹਦੇ ਉੱਤੇ ਵਰਕ ਹੋਇਆ ਹੋਇਆ, ਜੋ ਕਿ ਇਹਨੂੰ ਮਤਲਬ ਤੁਹਾਨੂੰ ਲੇਸ ਲਾਉਣ ਦੀ ਲੋੜ ਹੀ ਹੈ ਨਹੀਂ, ਨਾ ਐਕਸਟਰਾ ਖਰਚਾ ਕਰਨ ਦੀ ਲੋੜ ਨਹੀਂ ਹੈ। ਤੇ ਇਹ ਸੂਟ ਦਾ ਰੇਟ ਵੀ ਬਹੁਤ ਘੱਟ ਹੈ। ਜੇ ਤੁਸੀਂ ਰੇਟ ਜਾਣਨਾ ਚਾਹੁੰਦੇ ਹੋ ਕੋਈ ਵੀ ਸੂਟ ਦਾ, ਸਾਨੂੰ ਕਮੈਂਟ ਕਰ ਸਕਦੇ ਹੋ ਤੇ ਸਾਡੇ WhatsApp number ਤੇ ਵੀ ਸਾਨੂੰ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ ਤੁਹਾਨੂੰ ਸੂਟ ਕਿਹੜਾ ਚਾਹੀਦਾ ਹੈ। ਅਗਲੀ ਵੀਡੀਓ ਲਈ ਫੋਲੋ ਕਰ ਲਓ। Thank you.